ਅਮਰਨਾਥ ਯਾਤਰਾ ਤੋਂ ਪਹਿਲਾਂ ਵੱਡੀ ਤਿਆਰੀ। ਪ੍ਰਸ਼ਾਸਨ ਨੇ ਸੁਰੱਖਿਆ ਦੇ ਮੱਦੇਨਜ਼ਰ ਕੀਤਾ ਨਵਾਂ ਪਲਾਨ ਤਿਆਰ। ਤੀਜੀ ਅੱਖ ਰਾਹੀਂ ਰੱਖੀ ਜਾਵੇਗੀ ਯਾਤਰੀਆਂ ਤੇ ਨਿਗਾਹ। ਬਾਬਾ ਬਰਫਾਨੀ ਦੇ ਦਰਸ਼ਨ ਕਰਨ ਦੇ ਲਈ ਵੱਡੀ ਮਾਤਰਾ ਵਿੱਚ ਅਮਰਨਾਥ ਲੋਕ ਜਾਂਦੇ ਨੇ ਤੇ ਅਮਰਨਾਥ ਯਾਤਰਾ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਸ਼ਰਧਾਲੂ ਨੇ ਉਹਨਾਂ ਵਿੱਚ ਉਤਸੁਕਤਾ ਪੈਦਾ ਹੋਈ ਵੀ ਹੈ ਤੇ ਹਰ ਇੱਕ ਉਸ ਘੜੀ ਦਾ ਇੰਤਜ਼ਾਰ ਕਰ ਰਿਹਾ ਜਦੋਂ ਯਾਤਰਾ ਸ਼ੁਰੂ ਹੋਵੇਗੀ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਸੁਰੱਖਿਆ ਨੂੰ ਲੈ ਕੇ ਵੀ ਇਸ ਵਾਰ ਵੱਡੇ ਜਿਹੜੇ ਆ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਵੱਡੇ ਜਿਹੜੇ ਆ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਆ, ਜਿਸ ਦੇ ਚੱਲਦਿਆਂ ਦੇਖਿਆ ਗਿਆ ਕਿ ਜੰਮੂ ਕਸ਼ਮੀਰ 'ਚ ਜੋ ਪਹਿਲਗਾਮ ਹਮਲਾ ਹੋਇਆ ਤਾਂ ਉਸ ਤੋਂ ਬਾਅਦ ਲਗਾਤਾਰ ਸੁਰੱਖਿਆ ਦੇ ਮੱਦੇਨਜ਼ਰ ਹਰ ਇੱਕ ਪਹਿਲੂ ਤੋਂ ਨਜ਼ਰ ਰੱਖੀ ਜਾ ਰਹੀ ਹੈ। ਖਾਸ ਕਰਕੇ ਜੇਕਰ ਦੇਖਿਆ ਜਾਵੇ ਕਿ ਅਮਰਨਾਥ ਯਾਤਰਾ ਇਸ ਸਾਲ ਦੀ ਉਹ ਯਾਤਰਾ ਹੈ ਜਿਹੜੀ ਸਭ ਤੋਂ ਅਹਿਮ ਹੁੰਦੀ ਹੈ, ਜਿਸ 'ਤੇ ਕਿ ਸ਼ਰਧਾਲੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਆਂਚ ਨਾ ਆਵੇ, ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ, ਉਸ ਦੇ ਲਈ ਜਿਹੜਾ ਪ੍ਰਸ਼ਾਸਨ ਹੈ ਕੜੇ ਪ੍ਰਬੰਧ ਕਰਦਾ ਹੈ, ਕੜੇ ਸੁਰੱਖਿਆ ਦੇ ਲਈ ਜਿਹੜੇ ਆ ਕਦਮ ਚੁੱਕੇ ਜਾਂਦੇ ਆ। ਤਾਂ ਅਜਿਹੇ ਵਿੱਚ ਇਸ ਵਾਰ ਦੀ ਗੱਲ ਕਰੀਏ ਤਾਂ ਤਿੰਨ ਜੁਲਾਈ ਤੋਂ ਲੈ ਕੇ ਨੌ ਅਗਸਤ ਦੇ ਲਈ ਯਾਤਰਾ ਸ਼ੁਰੂ ਹੋਏਗੀ ਤੇ ਇਸ ਯਾਤਰਾ ਵਿੱਚ ਯਾਤਰੀਆਂ 'ਤੇ ਨਿਗਾਹ ਰੱਖਣ ਦੇ ਲਈ ਪਲਾਨ ਹੈ ਜਿਹੜਾ ਉਹ ਅਹਿਮ ਤਿਆਰ ਕੀਤਾ ਗਿਆ। ਤਾਂ ਜਿੱਥੇ ਇੱਕ ਪਾਸੇ ਜੰਮੂ ਜੰਮੂ ਪੁਲਿਸ ਵੱਲੋਂ ਜਿਹੜੇ ਆ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤਾਂ ਉੱਧਰ ਸੀ ਆਰ ਪੀ ਐਫ ਭਾਰਤੀ ਫੌਜ ਵੱਲੋਂ ਹਰ ਪਹਿਲੂ ਤੋਂ ਤਿਆਰੀ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਇਸ ਵਾਰ ਇਹ ਵੀ ਦੱਸ ਦਿੰਦੇ ਹਾਂ ਕਿ ਯਾਤਰਾ ਬਹੁਤ ਘੱਟ ਦਿਨਾਂ ਦੀ ਹੈ, ਬਹੁਤ ਛੋਟੀ ਯਾਤਰਾ ਰੱਖੀ ਗਈ ਹੈ। ਜਿੱਥੇ ਬੀਤੇ ਸਾਲ ਅਮਰਨਾਥ ਦੀ ਯਾਤਰਾ ਬਵੰਜਾ ਦਿਨ ਦੇ ਲਈ ਰੱਖੀ ਗਈ ਸੀ, ਤਾਂ ਇਸ ਵਾਰ ਸਿਰਫ ਅਠੱਤੀ ਦਿਨ ਦੇ ਲਈ ਯਾਤਰਾ ਦੇ ਲਈ ਰਸਤਾ ਖੋਲ੍ਹਿਆ ਜਾਏਗਾ। ਅਮਰਨਾਥ ਲਈ ਜਾ ਕੇ ਬਹੁਤ ਸਾਰੇ ਸ਼ਰਧਾਲੂ ਆ ਜਿਹੜੇ ਆਪਣੀਆਂ ਜਿੱਥੇ ਬਹੁਤ ਸਾਰੀਆਂ ਅਰਦਾਸਾਂ ਬੇਨਤੀਆਂ ਕਰਦੇ ਨੇ ਅਤੇ ਬਹੁਤ ਸਾਰੇ ਯਾਤਰੀ ਆ ਜਿਹੜੇ ਉਹ ਅਮਰਨਾਥ ਦਰਸ਼ਨ ਕਰਕੇ ਬਾਬਾ ਬਰਫਾਨੀ ਦੇ ਆਪਣੇ ਆਪ ਨੂੰ ਜਿੱਥੇ ਨਿਹਾਲ ਕਰਦੇ ਆ, ਤਾਂ ਉੱਥੇ ਹੀ ਬਹੁਤ ਸਾਰੀਆਂ ਜਿਹੜੀਆਂ ਮਨੋਕਾਮਨਾਵਾਂ ਨੇ ਉਹ ਵੀ ਸੁੱਖੀਆਂ ਹੁੰਦੀਆਂ ਨੇ ਤੇ ਉਸ ਦੇ ਮੱਦੇਨਜ਼ਰ ਵੱਡੀ ਗਿਣਤੀ ਵਿੱਚ ਯਾਤਰੀ ਨੇ ਜਿਹੜੇ ਅਮਰਨਾਥ ਪਹੁੰਚਦੇ ਨੇ ਤੇ ਅਮਰਨਾਥ ਬਾਬਾ ਬਰਫਾਨੀ ਦੇ ਦਰਸ਼ਨ ਕਰਕੇ ਆਪਣੇ ਆਪ ਦੇ ਜੀਵਨ ਨੂੰ ਜਿਹੜੇ ਆ ਸੁਧਾਰਨ ਦੀ ਕੋਸ਼ਿਸ਼ ਕਰਦੇ ਆ ਤੇ ਉੱਥੇ ਹੀ ਆਪਣੇ ਆਪ ਨੂੰ ਵੱਡਾ ਜਿਹੜਾ ਸ ਸਫਲ ਵੀ ਮੰਨਦੇ ਆ। ਅਤੇ ਜੇਕਰ ਦੇਖਿਆ ਜਾਵੇ ਕਿ ਅਮਰਨਾਥ ਦੀ ਯਾਤਰਾ ਵਿੱਚ ਕਿਸੇ ਵੀ ਯਾਤਰੀ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਇਸ ਦੇ ਲਈ ਪੁਖਤਾ ਪ੍ਰਬੰਧ ਆ ਜਿਹੜੇ ਕਰੇ ਜਾਂਦੇ ਨੇ। ਅਤੇ ਅਜਿਹੇ ਵਿੱਚ ਇਸ ਵਾਰ ਸਭ ਤੋਂ ਅਹਿਮ ਕੜੀ ਹੈ ਜਿਹੜੀ ਉਹ ਸੁਰੱਖਿਆ ਨੂੰ ਲੈ ਕੇ ਬਣੀ ਹੋਈ ਹੈ ਕਿ ਸੁਰੱਖਿਆ ਦੇ ਪ੍ਰਬੰਧ ਕਿਸ ਤਰੀਕੇ ਨਾਲ ਕੀਤੇ ਜਾਣ। ਤਾਂ ਦੱਸ ਦਈਏ ਕਿ ਹਰ ਇੱਕ ਯਾਤਰੀ 'ਤੇ ਹੁਣ ਡਰੋਨ ਰਾਹੀਂ ਨਿਗਾਹ ਰੱਖੀ ਜਾਏਗੀ, ਕੋਈ ਵੀ ਜਿਹੜਾ ਭੇਸ ਬਦਲ ਕੇ ਜਿਹੜਾ ਯਾਤਰੀਆਂ ਨੂੰ ਤੰਗ ਪਰੇਸ਼ਾਨ ਨਾ ਕਰੇ ਜਾਂ ਹਮਲਾ ਕਰਨ ਦੀ ਕੋਸ਼ਿਸ਼ ਨਾ ਕਰੇ। ਅਜਿਹੇ ਵਿੱਚ ਭਾਰਤੀ ਫੌਜ, C R P F, Jammu Kashmir police ਵੱਲੋਂ ਅਹਿਮ ਜਿਹੜੀ ਹੈ ਕੜੀ ਬਣਾਈ ਗਈ ਹੈ, ਇੱਕ ਜਾਲ ਤਿਆਰ ਕੀਤਾ ਗਿਆ ਸੁਰੱਖਿਆ ਦੇ ਲਈ, ਅਤੇ ਇੱਕ ਜਿਵੇਂ ਅਸੀਂ ਅਕਸਰ ਕਹਿੰਦੇ ਹਾਂ ਕਿ ਮੱਕੜੀ ਦੇ ਜਾਲ ਵਾਂਗ ਸੁਰੱਖਿਆ ਪ੍ਰਬੰਧ ਆ ਜਿਹੜੇ ਉਹ ਤਿਆਰ ਕੀਤੇ ਜਾ ਰਹੇ ਨੇ, ਤੇ ਅਜਿਹੇ ਵਿੱਚ ਉਸੇ ਤਰ੍ਹਾਂ ਕਦਮ ਜਿਹੜੇ ਆ ਪ੍ਰਸ਼ਾਸਨ ਵੱਲੋਂ ਚੁੱਕੇ ਜਾ ਰਹੇ ਆ ਕਿ ਕਿਸੇ ਵੀ ਪਲ 'ਤੇ, ਕਿਸੇ ਵੀ ਕੜੀ 'ਤੇ, ਕਿਸੇ ਵੀ ਪੈਰ 'ਤੇ ਕੋਈ ਚੂਕ ਨਾ ਰਹਿ ਜਾਵੇ, ਕਿਉਂਕਿ ਸਭ ਤੋਂ ਅਹਿਮ ਯਾਤਰਾ ਜਿਹੜੀ ਆ ਅਮਰਨਾਥ ਦੀ ਯਾਤਰਾ ਮੰਨੀ ਜਾਂਦੀ ਆ ਤੇ ਇਹ ਉਸ ਏਰੀਏ 'ਚ ਯਾਤਰਾ ਹੋਣ ਜਾ ਰਹੀ ਆ ਜਿੱਥੇ ਕੁਝ ਸਮਾਂ ਪਹਿਲਾਂ ਹਮਲਾ ਹੋਇਆ ਸੀ। ਪਹਿਲਗਾਮ ਹਮਲੇ ਨੇ ਪੂਰੇ ਦੇਸ਼ ਅਤੇ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ, ਜਿਸ ਦਾ ਆਪਰੇਸ਼ਨ ਸਿੰਦੂਰ ਰਾਹੀਂ ਪਾਕਿਸਤਾਨ ਤੋਂ ਬਦਲਾ ਲਿਆ ਗਿਆ। ਅਜਿਹੇ ਵਿੱਚ ਪਾਕਿਸਤਾਨ ਕੋਈ ਹੋਰ ਨਾਪਾਕ ਹਰਕਤ ਨਾ ਕਰ ਸਕੇ, ਅੱਤਵਾਦੀ ਕੋਈ ਘੁਸਪੈਠ ਕਰਕੇ ਯਾਤਰੀਆਂ ਨੂੰ ਤੰਗ ਪਰੇਸ਼ਾਨ ਨਾ ਕਰੇ ਜਾਂ ਕੋਈ ਹਮਲਾ ਕਰਨ ਦੀ ਕੋਸ਼ਿਸ਼ ਨਾ ਕਰੇ। ਅਜਿਹੇ ਕੋਸ਼ਿਸ਼ਾਂ ਨੂੰ ਨਾਕਾਮ ਕਰਨ ਦੇ ਲਈ ਹੀ ਵੱਡੇ ਪੱਧਰ 'ਤੇ ਜਿਹੜੀ ਆ ਪਲਾਨ ਬਣਾਇਆ ਗਿਆ, ਸੁਰੱਖਿਆ ਦਾ ਜਿਹੜਾ ਅਹਿਮ ਕੜੀ ਤਿਆਰ ਕੀਤੀ ਗਈ ਆ ਤੇ ਤੀਜੀ ਅੱਖ ਯਾਨੀ ਕਿ ਡਰੋਨ ਰਾਹੀਂ ਜਿਹੜੀ ਆ ਨਿਗਾਹ ਰੱਖੀ ਜਾਏਗੀ ਤੇ ਹਰ ਇੱਕ ਯਾਤਰੀ ਨੂੰ ਜਿੱਥੇ ਸੁਰੱਖਿਆ ਦੇ ਮੱਦੇਨਜ਼ਰ ਸਾਰੇ ਪ੍ਰਬੰਧ ਕਰਕੇ ਦਿੱਤੇ ਜਾ ਰਹੇ ਆ, ਤਾਂ ਉੱਥੇ ਹੀ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾ ਰਹੀ ਆ ਲੋਕਾਂ ਨੂੰ, ਖਾਸ ਕਰਕੇ ਸ਼ਰਧਾਲੂਆਂ ਨੂੰ, ਕਿ ਕਿਸੇ ਤਰ੍ਹਾਂ ਦੇ ਵੀ ਡਰਨ ਦੀ ਲੋੜ ਨਹੀਂ, ਤੁਸੀਂ ਆਪਣੀ ਯਾਤਰਾ ਆਮ ਦੀ ਤਰ੍ਹਾਂ ਕਰ ਸਕਦੇ ਹੋ। ਜਿਵੇਂ ਪਿਛਲੇ ਸਾਲਾਂ ਤੋਂ ਯਾਤਰਾ ਕੀਤੀ ਜਾਂਦੀ ਹੈ, ਯਾਤਰਾ ਹੋਈ ਹੈ, ਉਸੇ ਤਰੀਕੇ ਨਾਲ ਇਸ ਵਾਰ ਵੀ ਜਿਹੜੀ ਹੈ ਇਹ ਯਾਤਰਾ ਕੀਤੀ ਜਾਵੇ। ਤਾਂ ਅਜਿਹੇ ਵਿੱਚ ਪ੍ਰਸ਼ਾਸਨ ਨੇ ਕੜੇ ਪ੍ਰਬੰਧ ਕਰੇ ਨੇ, ਤਾਂ ਉੱਥੇ ਹੀ ਲੋਕਾਂ ਨੂੰ ਵੀ ਜਿਹੜੇ ਆ ਕਿਤੇ ਨਾ ਕਿਤੇ ਸੇਫ ਮਹਿਸੂਸ ਕਰਵਾਉਣ ਦੇ ਲਈ ਹਰ ਪਹਿਲੂ ਤੋਂ ਜਿਹੜੇ ਆ ਸੁਰੱਖਿਆ ਦੇ ਕਦਮ ਚੁੱਕੇ ਜਾ ਰਹੇ ਨੇ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਤਿੰਨ ਜੁਲਾਈ ਤੋਂ ਲੈ ਕੇ ਨੌ ਅਗਸਤ ਤੱਕ ਯਾਤਰਾ ਦੇ ਲਈ ਜਿਹੜੇ ਰਸਤੇ ਖੋਲ੍ਹੇ ਗਏ ਨੇ ਅਮਰਨਾਥ ਯਾਤਰਾ ਦੇ ਲਈ, ਅਤੇ ਸਿਰਫ ਇਸ ਵਾਰ ਅਮਰਨਾਥ ਦੀ ਯਾਤਰਾ ਅਠੱਤੀ ਦਿਨ ਦੇ ਲਈ ਰੱਖੀ ਗਈ ਹੈ। ਹਾਲਾਂਕਿ ਜੇਕਰ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਇਹ ਯਾਤਰਾ ਬਵੰਜਾ ਦਿਨ ਦੇ ਲਈ ਜਿਹੜੀ ਹੈ ਚੱਲੀ ਸੀ ਅਤੇ ਬਵੰਜਾ ਦਿਨ ਸ਼ਰਧਾ ਦੇ ਨਾਲ ਜਿਹੜੇ ਆ ਸੰਗਤਾਂ ਨੇ ਜਾ ਕੇ ਬਾਬਾ ਬਰਫਾਨੀ ਦੇ ਦਰਸ਼ਨ ਕੀਤੇ। ਤਾਂ ਇਸ ਵਾਰ ਸਿਰਫ ਅਠੱਤੀ ਦਿਨ ਦੇ ਲਈ ਯਾਤਰਾ ਰੱਖੀ ਗਈ ਹੈ। ਤਾਂ ਸਿਰਫ ਜਿੱਥੇ ਦਿਨ ਘਟਾਏ ਗਏ ਨੇ ਤਾਂ ਉੱਥੇ ਸੁਰੱਖਿਆ ਪ੍ਰਬੰਧ ਵਧਾ ਦਿੱਤੇ ਗਏ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਚੂਕ ਨਾ ਹੋ ਸਕੇ ਤੇ ਕਿਸੇ ਵੀ ਯਾਤਰੀ ਨੂੰ ਕੋਈ ਨੁਕਸਾਨ ਨਾ ਪਹੁੰਚੇ, ਤੇ ਉੱਥੇ ਹੀ ਬਾਬਾ ਬਰਫਾਨੀ ਦੇ ਦਰਸ਼ਨ ਕਰਕੇ ਲੋਕ ਤੇ ਸੰਗਤਾਂ ਖੁਸ਼ੀ-ਖੁਸ਼ੀ ਆਪਣੇ ਘਰ ਜਾਣ ਅਤੇ ਹਰ ਪੱਖ ਤੋਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ। ਤਾਂ ਅਜਿਹੇ ਵਿੱਚ ਬੜੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਰਹੇ ਨੇ।